ਹਾਂਜੀ।
ਮਾਨਯੋਗ ਮੁੱਖ ਮਹਿਮਾਨ ਸ਼੍ਰੀ ਨਵਨੀਤ ਐਰੀ, ਪ੍ਰਧਾਨ ਨਗਰ ਕੌਂਸਲ ਨਕੋਦਰ ਜੀ ਦਾ ਆਗਮਨ ਸਾਡੇ ਨਗਰ ਕੌਂਸਲ ਨਕੋਦਰ ਦੇ ਪ੍ਰਾਂਗਣ ਵਿੱਚ ਹੋ ਚੁੱਕਾ ਹੈ। ਬਹੁਤ ਹੀ ਨਿੱਘਾ ਸਵਾਗਤ ਦਫ਼ਤਰ ਨਗਰ ਕੌਂਸਲ ਨਕੋਦਰ ਦੇ ਕਾਰਜਸਾਧਕ ਅਫਸਰ ਜੀ ਸ਼੍ਰੀ ਰਣਧੀਰ ਸਿੰਘ ਜੀ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਨਾਲ ਹੀ ਮਾਨਯੋਗ ਐਮਸੀ ਸਾਹਿਬਾਨ ਅਤੇ ਸ਼ਹਿਰ ਦੇ ਪਤਵੰਤੇ ਸੱਜਣ ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਦਾ ਇਸ ਸ਼ੁਭ ਦਿਹਾੜੇ ਤੇ ਸਵਾਗਤ ਕਰ ਰਹੇ ਹਨ ਜੀ। ਹਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਨਵਾਂ ਸੁਨੇਹਾ ਲੈ ਕੇ ਆਉਂਦੀ ਹੈ। ਅੱਜ ਦਾ ਇਹ ਸ਼ੁਭ ਦਿਹਾੜਾ ਸਾਨੂੰ ਸਾਡੇ ਅਧਿਕਾਰਾਂ ਦੀ ਤਾਕਤ ਦਾ ਅਹਿਸਾਸ ਕਰਵਾਉਂਦਾ ਹੈ। ਆਓ, ਅਸੀਂ ਇਸ ਸ਼ੁਭ ਦਿਹਾੜੇ ਦੀ ਸ਼ੁਰੂਆਤ ਆਪਣੇ ਪਿਆਰੇ ਭਾਰਤ ਦੇਸ਼ ਦਾ ਝੰਡਾ ਫਹਿਰਾਉਣ ਦੀ ਰਸਮ ਸਾਡੇ ਮਾਨਯੋਗ ਮੁੱਖ ਮਹਿਮਾਨ ਸ਼੍ਰੀ ਨਵਨੀਤ ਐਰੀ, ਪ੍ਰਧਾਨ ਨਗਰ ਕੌਂਸਲ ਨਕੋਦਰ ਜੀ ਅਦਾ ਕਰਨਗੇ। ਸਾਰੇ ਫਾਇਰਮੈਨਾਂ ਵੱਲੋਂ ਦਿੱਤੀ ਜਾਵੇਗੀ।
ਇੱਧਰ ਸਰ। ਠੀਕ। ਚਲੋ।
ਕਰੋ ਜੀ। ਗਾਰਡ।
ਸਾਨੂੰ ਦੇ ਦਿਓ।
ਰਾਸ਼ਟਰੀ ਸਲੂਟ, ਸਲਾਮੀ ਸ਼ੁੱਧ।
ਰਾਸ਼ਟਰੀ ਗਾਨ ਸ਼ੁਰੂ ਹੋਵੇਗਾ ਜੀ।
पंजाब सिंध गुजरात मराठा द्राविड़ उत्कल बंगा, विंध्य हिमाचल यमुना गंगा उच्छल जलधि तरंगा। तव शुभ आशीष मागे, गाहे तव जय गाथा। जन जय हे, जय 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 जय।
ਕਬੂਤਰ ਛੱਡਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ ਜੀ।
ਸਰ, ਨਾਲ ਹੋ ਜੀ ਥੋੜ੍ਹਾ। ਹਾਂਜੀ ਸਰ, ਸਾਹਮਣੇ ਸਰ, ਪ੍ਰਧਾਨ ਜੀ।
ਸ਼੍ਰੀ ਅਮਰੀਕ ਸਿੰਘ ਜੀ।
ਠੀਕ ਹੈ ਜੀ।
ਨਗਰ ਕੌਂਸਲਰ, ਨਗਰ ਕੌਂਸਲ ਨਕੋਦਰ ਜੀ। ਸ਼੍ਰੀ ਰਮੇਸ਼ ਸੋਂਦੀ ਜੀ।
ਜੀ ਸਰ।
ਸ਼੍ਰੀ ਵਿਜੇ ਕੁਮਾਰ ਬੋਬਲੀ ਜੀ।
ਹਾਂਜੀ।
ਸ਼੍ਰੀ ਅਮਰਜੀਤ ਸਿੰਘ ਜੀ।
ਠੀਕ ਹੈ, ਹਾਂਜੀ ਸਰ। ਸਰ, ਹਾਂਜੀ ਸਰ। ਜੀ ਸਰ।
ਸ਼੍ਰੀ ਰਵੀ ਬਸਰਾ ਜੀ।
ਜੀ ਸਰ।
ਸ਼੍ਰੀ ਅਮਰਜੀਤ ਸਿੰਘ ਸ਼ੇਰਪੁਰ ਜੀ।
ਸਰ, ਹਾਂਜੀ।
ਸ਼੍ਰੀ ਰਮੇਸ਼ ਬੰਗੜ ਜੀ।
ਸਰ।
ਸ਼੍ਰੀ ਕਿਰਨਦੀਪ ਧੀਰ ਜੀ।
ਸਰ, ਸਰ ਜੀ।
ਸ਼੍ਰੀ ਤੀਰਥਪਾਲ ਸਿੰਘ ਕੰਡਾ ਜੀ।
ਸਰ, ਇੱਧਰ।
ਸਾਡੇ ਈਓ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ ਜੀ।
ਕਾਰਜ ਤੁਸੀਂ ਕਰਨੇ, ਸਾਧਣੇ ਇਹਨਾਂ ਨੇ ਆ।
ਜੀ ਸਰ, ਸਰ, ਇੱਧਰ ਦੇਖੋ ਸਰ। ਹਾਂਜੀ, ਥੋੜਾ ਪਿੱਛੇ ਰੱਖਿਓ ਪਲੀਜ਼ ਜੀ, ਥੋੜਾ ਪਿੱਛੇ।
ਲਓ ਸਰ, ਲਓ।
ਥੋੜਾ ਆ ਜਾਓ, ਆ ਜਾਓ, ਆ ਜਾਓ, ਹੋਰ ਆ ਜਾਓ।
ਲਓ।
ਜੀ ਸਰ।
ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਪ੍ਰੈਸ ਚੋਂ
ਸਾਰੇ ਨੇੜੇ ਹੋ ਜਾਓ ਜੱਗ ਆ ਫੋਟੋ ਖਿੱਚੋ ਵੀ ਜੋਗਰਾਜ ਨਾਲ। ਢੀਂਗਰਾ।
ਹਾਂਜੀ ਸਰ, ਸਾਹਮਣੇ।
ਸਾਡੇ ਸ਼ਹਿਰ ਦੀ ਸ਼ਾਨ। ਅਸੀਂ ਇੱਥੇ ਖੜੇ ਹਾਂ ਦੋਨੇ ਮਾਂ।
ਜੀ ਸਰ, ਇੱਧਰ ਜੀ ਸਰ, ਸਾਹਮਣੇ।
ਜੀ ਸਰ। ਬੜੇ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਆਪਣਾ ਦੇਸ਼ 78ਵਾਂ ਜੋ ਗਣਤੰਤਰ ਦਿਵਸ ਹੈ, ਉਹ ਮਨਾ ਰਿਹਾ ਹੈ। ਔਰ ਆਪਾਂ ਹਰ ਵਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਯਾਦ ਕਰਦੇ ਹਾਂ ਇਸ ਦਿਨ ਤੇ, ਕਿਉਂਕਿ ਉਹਨਾਂ ਦੀ ਬਦੌਲਤ ਹੀ ਆਪਾਂ ਜੋ ਅੱਜ ਗਣਤੰਤਰ ਦਿਵਸ ਜਿਹੜਾ ਹੈਗਾ ਉਹ ਮਨਾ ਰਹੇ ਹਾਂ। ਔਰ ਇਸ ਵਾਰ ਫਿਰ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਨਮਨ ਵੀ ਕਰਦੇ ਹਾਂ ਔਰ ਯਾਦ ਵੀ ਕਰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਖੁੱਲੀ ਆਬੋ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਤੇ ਮੈਂ ਇਸ ਗਣਤੰਤਰ ਦਿਵਸ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗਾ। ਮੇਰੇ ਮਨ 'ਚ ਸੀ ਕੱਲ੍ਹ ਦਾ ਕਿ ਮੈਂ ਜ਼ਰੂਰ ਸ਼ਹਿਰ ਵਾਸੀਆਂ ਨੂੰ ਇੱਕ ਚੀਜ਼ ਦੱਸਾਂ। ਉਹ ਇਹ ਸੁਨੇਹਾ ਮੇਰਾ ਇਹ ਸੀ ਸ਼ਹਿਰ ਵਾਸੀਆਂ ਨੂੰ ਕਿ ਦੇਖੋ, ਕੋਈ ਵੀ ਸ਼ਾਸਨ ਪ੍ਰਸ਼ਾਸਨ ਅਗਰ ਤੁਹਾਡੇ ਨਾਲ ਕਿਸੇ ਨਾਲ ਵੀ ਕੋਈ ਧੱਕਾ ਕਰਦਾ ਹੈ ਤੇ ਅਸੀਂ ਇੱਥੇ ਤੁਹਾਡੀ ਸੁਰੱਖਿਆ ਲਈ, ਤੁਹਾਡੀ ਆਪਣਾ ਸੁਰੱਖਿਆ ਲਈ ਔਰ ਤੁਹਾਡੇ ਵਾਸਤੇ ਇੱਥੇ ਜਿਹੜਾ ਹੈਗਾ ਆ ਬੈਠੇ ਆ। ਤੁਸੀਂ ਸਾਨੂੰ ਚੁਣ ਕੇ ਜੋ ਹਾਊਸ ਨੂੰ ਇੱਥੇ ਭੇਜਦੇ ਹੋ, ਉਹ ਸਾਡਾ ਮਕਸਦ ਸਿਰਫ ਮੀਟਿੰਗਾਂ ਤੱਕ ਸੀਮਤ ਨਹੀਂ ਹੁੰਦਾ ਕਿ ਅਸੀਂ ਮੀਟਿੰਗਾਂ ਕਰ ਲਈਆਂ ਜਾਂ ਸ਼ਹਿਰ ਦੀ ਡਿਵੈਲਪਮੈਂਟ ਕਰ ਲਈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਕੰਮ ਖਤਮ ਹੋ ਗਿਆ।
ਕਿਸੇ ਨਾਲ ਵੀ, ਮੇਰੇ ਸ਼ਹਿਰ ਵਾਸੀ ਨਾਲ, ਮੇਰੇ ਭਾਈ ਭਰਾ ਦੇ ਨਾਲ, ਕਿਸੇ ਨਾਲ ਵੀ ਕੋਈ ਸ਼ਾਸਨ, ਕੋਈ ਪ੍ਰਸ਼ਾਸਨ ਧੱਕਾ ਕਰਦਾ ਹੈ ਤੇ ਜ਼ਰੂਰ ਉਹ ਸਾਨੂੰ ਇੱਥੇ ਨਗਰ ਕੌਂਸਲ ਵਿਖੇ ਜਾਂ ਮੇਰੇ ਨੰਬਰ ਸਾਰਿਆਂ ਦੇ ਕੋਲ ਹੈਗੇ ਆ ਜਾਂ ਮੇਰੇ ਸਾਥੀਆਂ ਦੇ ਨੰਬਰ ਜਿਹੜੇ ਆ, ਉਹ ਵੀ ਸਾਰਿਆਂ ਦੇ ਕੋਲ ਹੈਗੇ ਆ, ਉਹ ਜ਼ਰੂਰ ਸਾਨੂੰ ਆ ਕੇ ਉਹਦੇ ਬਾਰੇ ਦੱਸੋ, ਅਵਗਤ ਕਰਾਓ, ਤਾਂ ਜੋ ਅਸੀਂ ਕਿਸੇ ਵੀ ਧੱਕੇ ਦੇ ਖਿਲਾਫ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਸਕੀਏ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੇਰੇ ਸਾਰੇ ਹੀ ਕੌਂਸਲਰ ਸਾਥੀ ਆਪ ਜੀ ਔਰ ਆਪ ਸਾਰੇ ਸ਼ਹਿਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਤਾਂ ਜੋ ਕਿਸੇ ਵੀ ਧੱਕੇਸ਼ਾਹੀ ਨੂੰ ਬਰਦਾਸ਼ਤ ਨਾ ਕੀਤਾ ਜਾਵੇਗਾ। ਔਰ ਅੰਤ ਦੇ ਵਿੱਚ ਮੈਂ ਫਿਰ ਇੱਕ ਵਾਰੀ ਬਾਬਾ ਸਾਹਿਬ ਨੂੰ ਨਮਨ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਆ ਜਿਹੜਾ ਨਿੱਘ ਹੈ ਮਾਣਨ ਦਾ ਮੌਕਾ ਦਿੱਤਾ। ਸਾਰਿਆਂ ਨੂੰ ਮੇਰੇ ਵੱਲੋਂ ਔਰ ਮੇਰੇ ਸਾਰੇ ਹੀ ਪਰਿਵਾਰ, ਮਤਲਬ ਮੇਰੇ ਸਾਰੇ ਹੀ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ ਵੱਲੋਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਹਿੰਦ।